ਡੇਢ ਦੋ ਕਰੋੜ ਰੁਪਈਆ ਆ ਗਿਆ ਸੀਗਾ, ਸਾਰੇ ਟੱਬਰ ਥੁੱਕ ਲਾ ਲਾ ਗਿਣਦੇ ਸੀ।
ਆਹੋ, ਰਾਤ ਨੂੰ ਸਰਾਣੇ ਰੱਖ ਰੱਖ ਪੈਂਦੇ ਸੀ ਲੋਟ।
ਹਾਂ, ਤੇ ਹੁਣ ਰਾਮਿਆ, ਹੁਣ ਰਾਮਿਆ ਇਹਦੇ ਨਾਲ ਗੱਲ ਸੁਣਨਾ ਮੇਰੀ, ਟਾਈਮ ਪਾਸ ਕਰਨਾ ਪੈਂਦਾ ਇਹਦੇ ਨਾਲ।
ਹਾਂ, ਉਹ ਹਾਂ ਤਾਇਆ,
ਉਹ ਵੇਖ ਇੱਥੇ ਗਾਹਕ ਤੇ ਗਾਹਕ ਚੜਿਆ ਫਿਰਦਾ ਮਾੜਾ।
ਉਹ ਤਾਂਿਓ ਆ ਪੂਰ ਦਾ ਪੂਰਾ ਪਾਲਾ ਓਏ, ਚਾਰ ਹੀ ਪਾਏ ਆ।
ਓਏ ਪੂਰ ਪਰ ਚਾਰ ਹੀ ਪਾਉਣੀ ਐ।
ਚਾਰ ਕਾ ਇੰਨੀ ਕੜਾਹੀ ਚ ਥਾਂ ਗਾ, ਪਾ ਯਾਰ ਹੋਰ।
ਓਏ ਆਪ ਆਪਣੇ ਕੋਲੇ ਆਪਣੇ ਕੋਲੇ ਪ੍ਰੋਗਰਾਮ ਆਪਣੇ ਕੋਲੇ ਪ੍ਰੋਗਰਾਮ ਹੀ ਇੰਨਾ ਕੁ ਹੈ।
ਓਏ ਆ ਵੇਖ, ਤੂੰ ਪੈਰ ਮਚਾਏਗਾ ਤੇਰੇ ਹੱਥ ਪਤਾ ਨਹੀਂ। ਪ੍ਰੋਗਰਾਮ ਨਹੀਂ, ਤੂੰ ਉਹ ਪੂਰ ਤਾਂ ਪੂਰਾ ਪਾ ਆ, ਫਿਰ ਤੈਨੂੰ ਐ ਨਹੀਂ ਪਤਾ।
ਹਾਂ, ਉਹ ਰਾਮਿਆ ਮੈਂ ਆਪ ਓਏ ਅਸੀਂ ਵੀ ਕਿਸਾਨ ਸੀਗੇ, ਕਿਸੇ ਦਿਨ ਅਸੀਂ ਕਿਸਾਨ ਸੀਗੇ।
ਓਏ ਤਾਇਆ, ਕਹੀ ਕੀ ਜਾਂਦਾ, ਮੈਨੂੰ ਐ ਤਾਂ ਦੱਸ। ਹਾਂ, ਓਏ ਕਿਸਾਨ ਤਾਂ ਸੀ ਭਰਾਵਾ, ਇਹਦੇ ਵਿੱਚ ਸਮਾਨ ਵੀ ਪਾ ਦੇ ਕੋਈ, ਕੱਲਾ ਡਬਲ ਉੱਟ ਕੇ ਰੱਖੀ ਬੈਠਾ।
ਹਾਂ, ਸਮਾਨ ਕੇ ਮੈਂ ਡਬਲ ਰੋਟੀਆਂ ਗੱਲ ਸੁਣਾ ਹੁਣ ਵਿਕਦੀਆਂ, ਸਮਾਨ ਹੋਰ ਕੀ ਪਾਉਣਾ।
ਆਹ, ਉਹ ਜਾ ਯਾਰ ਤਾਇਆ, ਤੂੰ ਐ ਕਰ ਯਾਰ, ਮੇਰੀ ਗੱਲ ਸੁਣ, ਤੂੰ ਕੱਲਾ ਨਾ ਗਾਹਕ ਹੀ ਸੱਦ ਲਿਆ ਕਰ, ਮੈਂ ਤੋਰ ਤਾਂ ਆਪੇ ਦਿਆ।
ਹਾਂ ਹਾਂ, ਗਾਹਕ ਤਾਂ ਹੁਣ ਸੱਦਾਂਗੇ, ਗਾਹਕ ਤਾਂ ਹੁਣ ਮੈਂ ਬਾਹਰ ਚ ਖੜ ਕੇ ਨਾ ਮੈਂ ਹੋਕਾ ਮਾਰਨ ਲੱਗ ਜਾਵਾਂ।
ਹਾਂ ਹਾਂ, ਬਸ ਤੂੰ ਬਸ ਗਾਹਕ ਸੱਦ ਲਿਆ ਕਰ।
ਹਾਂ ਰਾਮਿਆ, ਇਹ ਨਾ ਅਸੀਂ ਵੀ ਗੱਲ ਸੁਣ ਸਭ ਕੁਝ ਜਾਣਦੇ ਸੀਗੇ।
ਹਾਂ ਫੇਰ ਬਾਈ।
ਜਦੋਂ ਉਦੋਂ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ, ਇਹ ਤੋਂ ਦਸ ਪੰਦਰਾਂ ਸਾਲ ਪਹਿਲਾਂ
ਹਾਂ ਹਾਂ
ਲੈਂਡ ਪੂਲਿੰਗ ਚ ਆ ਗਈ ਸੀ ਜ਼ਮੀਨ ਸਾਡੀ ਮਾਲੀ ਚ।
ਹਾਂ ਹਾਂ, ਅੱਛਾ,
ਉਦੋਂ ਅਸੀਂ ਵੀ ਰਾਜੇ ਕਹਾਉਂਦੇ ਹੁੰਦੇ ਸੀ ਆਪਦੇ ਆਪ ਨੂੰ।
ਰੁਪਈਏ ਵਾਵਾ ਆ ਗਏ ਸੀ ਤੇਰੇ ਕੋਲੇ।
ਹਾਂ, ਡੇਢ ਦੋ ਕਰੋੜ ਰੁਪਈਆ ਆ ਗਿਆ ਸੀਗਾ, ਸਾਰੇ ਟੱਬਰ ਥੁੱਕ ਲਾ ਲਾ ਗਿਣਦੇ ਸੀ।
ਆਹੋ, ਰਾਤ ਨੂੰ ਸਰਾਣੇ ਰੱਖ ਰੱਖ ਪੈਂਦੇ ਸੀ ਲੋਟ।
ਹਾਂ, ਤੇ ਹੁਣ ਰਾਮਿਆ, ਹੁਣ ਰਾਮਿਆ ਇਹਦੇ ਨਾਲ ਗੱਲ ਸੁਣਨਾ ਮੇਰੀ, ਟਾਈਮ ਪਾਸ ਕਰਨਾ ਪੈਂਦਾ ਇਹਦੇ ਨਾਲ।
ਹਾਂ, ਹੁਣ ਤਾਂ ਇਹਦੇ ਨਾਲ ਰੁਪਈਆ ਰੁਪਈਆ ਇਕੱਠਾ ਕਰਦੇ ਆ ਝਾਰਨੀ ਨਾਲ।
ਹਾਂ, ਇਹਦੇ ਨਾਲ। ਹਾਂ, ਤੇ ਕਿਸਾਨਾਂ ਨੂੰ ਮੈਂ ਤਾਂ ਬੇਨਤੀ ਕਰਦਾ ਹੱਥ ਬੰਨ ਕੇ ਰਾਮਿਆ ਵੀ ਐਵੇਂ ਨਾ ਲੈਂਡ ਪੂਲਿੰਗ ਦੇ ਵਿੱਚ ਕੋਈ ਆਪਦੀ ਜ਼ਮੀਨ ਦੇ ਬੈਠਿਓ।
ਹਾਂ, ਜ਼ਮੀਨ ਨਾ ਗਵਾ ਲਿਓ ਭਰਾਵੋ, ਜ਼ਮੀਨ ਨਾ ਗਵਾ ਲਿਓ।
ਹਾਂ, ਤੇ ਅਸੀਂ ਤਾਂ ਆਹ ਟਾਈਮ ਪਾਸ ਕਰ ਲਿਆ ਇਹਦੇ ਤੇ, ਆਹ ਬਣਾ ਕੇ ਬਰਗਰ ਗੱਪੇ, ਇਹ ਫਾਸਟ ਫੂਡ ਦੀਆਂ ਰੇਹੜੀਆਂ ਲਾ ਕੇ, ਤੇ ਸੋਥੋਂ ਫਾਸਟ ਫੂਡ ਦੀਆਂ ਰੇਹੜੀਆਂ ਵੀ ਨਹੀਂ ਲੱਗਣੀਆਂ।
ਹਾਂ ਹਾਂ ਹਾਂ, ਗੱਲ ਤਾਂ ਸਹੀ ਹੈ ਤਾਇਆ। ਹਾਂ ਹਾਂ, ਗਾਹਕ ਤੋਰਦੇ ਆ, ਗਾਹਕ ਤੋਰਦੇ ਆ।
ਹਾਂ, ਆ ਗਾਹਕ ਥੋੜ ਦਾ ਵਾ ਗਾਹਕ ਤੋਰ। ਹਾਂ, ਗਾਹਕ ਤੇ ਗਾਹਕ ਚੜਿਆ ਫਿਰਦਾ, ਗਾਹਕ ਤੇ ਗਾਹਕ ਚੜਿਆ ਫਿਰਦਾ।
ਕੋਈ ਨਹੀਂ, ਗਾਹਕ ਤੋਰਦੇ ਆ। ਓਏ ਉਹ ਤਾਇਆ, ਮਸਾਲਾ ਆ ਕਿੱਧਰ ਰੱਖਤਾ?
ਨੂਨ ਨਾ ਬਾਲਾ ਪਾ ਦੇ, ਨੂਨ ਨਾ ਬਾਲਾ ਪਾ ਦੇ, ਨੂਨ ਐਵੇਂ ਗੱਲ ਸੁਣਾ ਕਿਸੇ ਤੋਂ ਗਾਲਾਂ ਦਵਾ ਦੇ। ਹਾਂ, ਇਹ ਆ ਚੱਕ ਬਈ ਓਏ।
ਏ ਲੈ ਬਈ ਓਏ,
ਹਾਂ ਬਿਲਿਆ ਦੱਸ ਦੇ ਚੰਗਾ, ਹੋਰ ਚਾਹੀਦੀ ਹੋਈ ਚਟਨੀ ਚੱਪਾ।
ਹਾਂ ਕਰਾ ਫਿਰ।
ਹਾਂ
ਉਹ ਤਾਇਆ ਮੇਰੀ ਗੱਲ ਸੁਣ, ਉਹ ਬਰਗਰ ਵਾਲੇ ਖੜੇ ਆ, ਇਹਦੇ ਵਿੱਚ ਕੁਛ ਪਾਲਾ
ਹਾਂ, ਪੈਸੇ ਕੱਟਿਓ, ਪੈਸੇ ਕੱਟੋ। ਹਾਂ, ਇਹ ਪੈਸੇ ਕੱਟਣ ਦਾ ਕੀ ਹੈ, ਕੱਲ ਨੂੰ ਫੇਰ ਖਾ ਜੀ।
ਪੈ।
ਹਾਂ, ਪੈਸੇ ਕੱਟੀ ਕੋਟੀ ਦੇ ਕੱਲ ਨੂੰ ਫੇਰ, ਕੱਲ ਨੂੰ ਫੇਰ ਖਾ ਜੀ ਪੈਸੇ ਦਾ।
ਉਹ ਤਾਇਆ ਓਏ ਐ ਨਾ ਕਰਿਆ ਕਰ ਯਾਰ, ਉਹ ਕੱਲ ਵਾਲਾ ਅਗਲਾ ਫਿਰ ਕ- ਪੈਸੇ ਮੋੜ ਦਿਆ ਕਰ ਯਾਰ ਅਗਲੇ ਦੇ।
ਓਏ ਆਪਾਂ ਮੋਹਾਲੀ 'ਚ ਖੜੇ ਆਂ।
ਗਾਹਕ ਪੱਕਾ ਕਰ ਲੈਣਾ ਹਨਾ ਤੂੰ।
ਹਾਂ, ਪੱਕਾ ਗਾਹ ਕਰਨਾ, ਪੱਕਾ ਗਾਹਕ।
ਠੀਕ ਆ, ਇਹਦੇ ਚ ਪਾ ਦਿਆ ਕੁਛ।
ਹੁਣ ਸਰਕਾਰ ਨੇ ਤਾਂ ਜਮਾ ਆਪਣੇ ਨਾਲ ਮਾਰੀ ਆ ਠੱਗੀ, ਜੱਗੋ ਤੇਰਵੀਂ ਕੀਤੀ ਹੈ।
ਹਾਂ, ਕਿਵੇਂ ਬਾਈ?
ਜ਼ਮੀਨ ਤਾਂ ਉਹਨਾਂ ਨੇ ਲੈ ਗਈ, ਤੇ ਹੁਣ ਆਪਣੇ ਕੋਲ ਰਹਿ ਕੀ ਗਿਆ?
ਇਹ ਤਾਂ ਗੱਲ ਹੈ, ਕੁਛ ਤਾਂ ਰੁਕ ਗਈ ਸੜਕਾਂ 'ਚ, ਤੇ ਕੁਛ ਕੋਈ ਆਂਹਦਾ ਫੈਕਟਰੀ ਲਾਉਣੀ ਐ, ਕਦੇ ਕੋਈ ਕਹਿੰਦਾ ਇੱਥੇ ਇੰਡਸਟਰੀ ਏਰੀਆ ਬਣਾਉਣਾ ਹੈ।
ਹਾਂ ਰਾਮਿਆ ਸ਼ੇਰ ਬੱਗਿਆ, ਆਪਾਂ ਤਾਂ ਲੈ ਜਵਾਕ ਪਾਲ, ਤੇ ਜਿਹੜੇ ਪੰਜਾਬ 'ਚ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਦੇਣ ਨੂੰ ਫਿਰਦੇ ਆ ਨਾ ਕਿਸਾਨ, ਓਏ ਉਹਨਾਂ ਨੂੰ ਹੱਥ ਬੰਨ ਕੇ ਬੇਨਤੀ ਆ ਭਰਾਵੋ, ਉਹ ਜ਼ਮੀਨ ਨਾ ਦੇ ਬੈਠਿਓ।
ਹਾਂ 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 ਹਾਂ, ਸਹੀ ਗੱਲ ਹੈ।
ਜ਼ਮੀਨ ਇੱਕ ਮਾਂ ਹੁੰਦੀ ਹੈ। ਹੈਂ, ਅਸੀਂ ਤਾਂ ਹੁਣ ਕੜਾਹੀਆਂ ਤੱਤੀਆਂ ਕਰ ਕਰਕੇ ਸਾਡਾ ਤਾਂ ਗਿਆ ਹਬੇੜਾ ਪੂਰਾ ਹੋ।
ਹਾਂ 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 ਹਾਂ,
ਤੇ ਜਵਾਕ ਨਹੀਂ ਮੰਨਦੇ ਹੁਣ, ਜਵਾਕ ਸ਼ਰਮ ਮੰਨਦੇ ਆ ਜੀ ਹੈ।
ਠੀਕ, ਹਾਂ ਸਹੀ ਗੱਲ ਹੈ।
ਤੇ ਇਹਨਾਂ ਤੋਂ ਹੁਣ ਜ- ਰਾਮਿਆ, ਜਿਹੜੇ ਆਹ ਜ਼ਮੀਨਾਂ ਵਿੱਚ ਆ ਗਈਆਂ ਨਾ, ਕਹਿਰ ਕਰ ਲਈਆਂ, ਤੇ ਇਹਨਾਂ ਤੋਂ ਲੋਟ ਵੀ ਨਹੀਂ ਆਉਣਾ ਕੰਮ।
ਹਾਂ ਹਾਂ, ਉਹ ਨਾਲੇ ਤਾਇਆ, ਹਾਂ ਇੱਕ ਇੱਕ ਜਿਵੇਂ ਕਹਾਵਤ ਨਹੀਂ, ਜਿਹਨੇ ਮੰਨੀ ਸ਼ਰਮ ਉਹਦੇ ਫੁੱਟੇ ਕਰਮ।
ਹਾਂ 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 ਰਾਮਿਆ, ਇਹ ਤਾਂ ਕੰਮ ਕਰਨਾ, ਰੋਟੀ ਦਾ ਰਾਮਿਆ ਖਾਣੀ ਪੈਣੀ।
ਹੈ ਉਹ ਫਿਰ ਰੋਟੀ ਕਿੱਥੋਂ ਖਾਵਾਂਗੇ ਯਾਰ? ਹਾਂ ਭਾਈ
ਹਾਂ, ਤੇ ਪੈਸਾ ਪੂਸਾ ਨਹੀਂ।
ਚਟਨੀ ਬਾਈ, ਚਟਨੀ।
ਚਟਨੀ ਦੇ ਮੁੰਡਾ, ਉਹ ਚਟਨੀ ਅਹ,
ਨਹੀਂ ਪਾ ਆ ਬਾਲਟੀ ਫੜਾ ਦੇ ਇਹਨੂੰ,
ਨਹੀਂ
ਬਾਲਟੀ ਫੜਾ,
ਆ
ਨਾ, ਬਾਲਟੀ ਚਟਨੀ।
ਕੁਛ ਨਹੀਂ ਹੁੰਦਾ, ਗੁਲਗੁਲਿਆਂ ਤੇ ਪਾ ਪਾ
ਬਾਲਟੀ ਵੇਖ ਲੈ ਜੇ ਲੈ।
ਕੱਲ ਨੂੰ ਅੱਜ ਮੇਰਾ ਸੌ ਰੁਪਏ ਰੱਖ ਲੈ, ਕੱਲ ਨੂੰ ਮੈਨੂੰ ਰੱਖ ਲੂੰਗੇ।
ਖਾ ਲਾ। ਓਏ ਨਹੀਂ ਰੱਖਦੇ, ਇਹਦਾ ਲੈਣ ਪੂਣਕ ਚ ਜ਼ਮੀਨ ਆ ਗਈ, ਉਦੋਂ ਦਾ ਘਾਟਾ ਪਿਆ, ਹੁਣ ਪੂਰਾ ਕਰਦੇ ਆ।
ਉਹ ਨਹੀਂ ਰੱਖਦੇ ਤੈਨੂੰ। ਹਾਂ ਆਹੋ, ਇਹ ਤਾਂ ਅਸੀਂ ਗਾਹਕ ਪੱਕੇ ਕਰਦੇ ਆ।
ਹੈ ਆ ਓਏ, ਇਹਦੇ ਥੱਲੇ ਅੱਗ ਲਾਈ ਹੈ ਕਿ ਨਹੀਂ? ਓਏ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਠੰਡੇ ਕਰੀ ਫਿਰ।
ਉਹ ਤਾਇਆ, ਓਏ ਆ ਦਾ ਸੱਕ ਇਹਦੇ ਥੱਲੇ ਤਾਂ ਸੀਖ ਹੀ ਨਹੀਂ ਲਾਈ ਇਹਨੂੰ ਤਾਂ, ਸੁੱਕੇ ਤੇ ਧਰੀ ਬੈਠੇ ਆ।
ਹੈਂ ਓਏ ਲਾ ਲਾ, ਗਾਹਕ ਕੁੱਟਣਗੇ ਆਪਾਂ ਨੂੰ, ਗਾਹਕ ਕੁੱਟਣਗੇ, ਗਾਹਕ ਗਾਹਕ ਕੁੱਟਣਗੇ ਆਪਾਂ ਨੂੰ।
ਉਹ ਜਾ ਯਾਰ ਤਾਇਆ, ਗਾਹਕ ਕੀ ਤੋਰਦੇ ਆ ਯਾਰ ਆਪਾਂ। ਆਹੋ
ਨਾਲੇ ਪੈਸੇ ਇਹ ਚ ਘੱਟ ਕਰਾਇਆ ਕਰ, ਟਿਊ ਟਿਊ ਕਰਕੇ ਆ ਖਾਤੇ 'ਚ ਜਾ ਵੜਦੇ ਆ।
ਹਾਂ ਹਾਂ ਯਾਰ ਨਾ ਕਰ।
ਹਾਂ, ਕੱਲਾ ਘਰ ਰਹਿ ਗਿਆ, ਡੇਢ ਕਰੋੜ ਖਾ ਗਏ।
ਚੱਲ ਇਹਨੂੰ ਮੈਂ ਕਰਦਾ ਘੱਟ ਤੇ ਇਹਦੇ ਥੱਲੇ ਲਾਉਣਾ ਸੇਕਾ।
ਹਾਂ ਰਾਮਿਆ, ਚਿੱਪ ਕੱਢ ਦੇ ਚਿੱਪ, ਸਿੱਖ ਲਾ ਬਿੱਲਿਆ ਕੰਮ, ਕੰਮ ਆਊਗਾ ਤੇਰੇ।
ਹਾਂ ਹੁਣ ਬੰਨ ਗਏ। ਹਾਂ ਚੱਬ ਕੱਢ ਦਿੰਦੇ ਆ, ਕੱਢ ਦਿੰਦੇ ਆ, ਕੱਢ ਦਿੰਦੇ ਆ ਚੈੱਕ। ਹਾਂ
ਤੇ ਹੁਣ ਸਿੱਖਣ ਵਾਲਾ ਗਾਹਕ ਤਾਂ ਆਪਣੇ ਕੋਲੇ ਬਹੁਤ ਆ ਜਾਊਗਾ।
ਹਾਂ
ਹਾਂ, ਜੇ ਇਸੇ ਤਰ੍ਹਾਂ ਹੀ ਜ਼ਮੀਨਾਂ ਖੋਈ ਗਈ ਸਰਕਾਰ। ਰਾਮਿਆ,
ਇੱਕ ਇੱਕ ਨਾ ਗੱਲ ਹੋਰ ਆ ਤਾਇਆ।
ਮੈਂ ਤੈਨੂੰ ਗੱਲ ਦੱਸਦਾ ਇੱਕ, ਹੁਣ ਆਪਾਂ ਤੋਂ ਸਿੱਖਣ ਵਾਲੇ ਗਾਹਕ ਬਹੁਤ ਆਉਣਗੇ।
ਹਾਂ ਉਹ ਸਿੱਖਣ ਵਾਲੇ ਦਾ।
ਜਿਵੇਂ ਆਈਲੈਟਸ ਵਾਲਿਆਂ ਨੇ ਖੋਲ੍ਹੀਆਂ ਸੀ ਨਾ ਦੁਕਾਨਾਂ, ਉਵੇਂ ਆਪਾਂ ਵੀ ਖੋਲ ਲੈ ਇੱਕ, ਵੀ ਜਿਹਨੇ ਬਰਗਰ ਸਿੱਖਣਾ ਹੈ, ਜਿਹਨੇ ਟਿੱਕੀ ਸਿੱਖਣੀ ਹੈ, ਉਹ ਸਾਡੇ ਕੋਲੇ ਤਿੰਨ ਹਜ਼ਾਰ ਰੁਪਇਆ ਮਹੀਨਾ ਭਰੂ।
ਹਾਂ ਠੀਕ ਆ। ਉਹ ਮੇਰੀ ਗੱਲ ਸੁਣ ਇੱਕ ਭਰਾਵਾ, ਤੂੰ ਨਾ ਮਾੜਾ ਜਿਹਾ ਆਪਦੇ ਆਪ ਤੇ ਕੰਟਰੋਲ ਰੱਖ, ਅੱਧੋ ਯਾਰੇ ਤੂੰ ਖਾ ਜਾਂਦਾ ਇਹ।
ਉਹ ਰਾਮਿਆ, ਇਹ ਇਹ ਖਾ ਕੇ ਹੁਣ ਟਾਈਮ ਪਾਸ ਕਰਾਂਗੇ, ਅੱਗੇ ਡਰਮ ਭਰੇ ਪਏ ਹੁੰਦੇ ਸੀਗੇ।
ਹਾਂ ਕਣਕ ਦੇ ਹੁਣ ਤਾਂ ਇਹਦੇ ਤੇ ਹੋ ਗਏ।
ਹਾਂ ਓਏ, ਹੁਣ ਇਹ ਤੇ ਹੋ ਗਏ, ਇਹ ਤਾਂ ਹੁਣ ਗੱਲ ਸੁਣਨਾ ਮੇਰੀ, ਫਾਸਟ ਫੂਡ ਨਹੀਂ, ਇਹਦਾ ਨਰਕ ਫੂਡ ਬਣ ਗਿਆ।
ਹਾਂ ਅੱਛਾ
ਹਾਂ ਹਾਂ, ਤੇ ਹੁਣ ਤਾਂ ਮੈਂ ਤੁਹਾਨੂੰ ਗੱਲ ਦੱਸਦਾ ਵੀ ਆਪਾਂ ਨਾ ਇੱਕ ਲੈ ਲਾ ਕਿਤੇ ਵਧੀਆ ਦਫ਼ਤਰ, ਉੱਥੇ ਲਿਖਾ ਦੇ ਜਿਹਨੇ ਕੁਕਿੰਗ ਸਿੱਖਣੀ ਹੋਵੇ।
ਹਾਂ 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 ਅੱਛਾ, ਤਾਇਆ ਕੁਕਿੰਗ ਵਾਲਾ ਵੱਜੂ ਹੁਣ, ਤਾਇਆ ਕੁਕਿੰਗ ਵਾਲਾ।
ਹਾਂ ਹਾਂ, ਕਿ ਜ਼ਮੀਨਾਂ ਸਰਕਾਰ ਖੋਲਣਗੀਆਂ ਤੇ ਦੋ ਦੋ ਹਜ਼ਾਰ ਰੁਪਇਆ ਲੈ ਕੇ ਜਿਹੜਾ ਆਪਣਾ ਮੋਹਾਲੀ ਚ ਉਦੋਂ ਘਾਟਾ ਪਿਆ ਤੇ ਉਹ ਤਾਂ ਪੂਰਾ ਕਰੋ ਕੰਜਰੋ।
ਅੱਛਾ ਹਾਂ ਹਾਂ, ਉਹ ਤਾਇਆ ਜਿਹੜਾ ਘਾਟਾ ਜ਼ਮੀਨ ਵੇਚ ਕੇ ਪੈ ਗਿਆ ਨਾ, ਉਹ ਨਹੀਂ ਪੂਰਾ ਹੁੰਦਾ ਕਦੇ ਵੀ।
ਉਹ ਤਾਂ ਸ਼ੇਰਾ ਗੱਲ ਸੁਣਨਾ ਮੇਰੀ, ਜਿਹਨੇ ਜ਼ਮੀਨ ਵੇਚਤੀ ਉਹਨੇ ਮਾਂ ਵੇਚਤੀ ਆ।
ਹਾਂ ਹਾਂ ਹਾਂ
ਹੈ ਮੈਂ ਤਾਂ ਕਿਸਾਨਾਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਰਾਮਿਆ, ਪਰ ਆਪਦੀ ਮਾਂ ਨਾ ਵੇਚਿਓ ਓਏ।
ਹਾਂ
ਹੈ ਜ਼ਮੀਨ ਮਾਂ ਹੁੰਦੀ ਆ ਬੰਦੇ ਦੀ, ਹੈ ਜ਼ਮੀਨ ਬਿਨਾਂ ਕੁਛ ਨਹੀਂ ਬਣਦਾ।
ਹਾਂ, ਜ਼ਮੀਨ ਬਈ ਮਾਂ ਹੁੰਦੀ ਆ ਕਿਸਾਨ ਦੀ। ਹਾਂ ਹਾਂ ਹਾਂ
ਸਰਕਾਰਾਂ ਬਥੇਰਾ ਗੱਲ ਸੁਣ ਝਲਸੇ ਦੇਣਗੀਆਂ ਵੀ ਤੁਹਾਨੂੰ ਲੱਖ ਰੁਪਈਆ ਠੇਕਾ ਦੇਵਾਂਗੇ, ਡੂੜ ਦੇਵਾਂਗੇ, ਪਰ ਗੱਲ ਸੁਣਾ ਮੇਰੀ, ਨਾ ਆਇਓ ਝਲਸ।
ਹਾਂ ਹਾਂ ਹਾਂ, ਲਾਲਚ ਦਿੰਦੇ ਆ, ਮਿੱਠੀਆਂ ਗੋਲੀਆਂ, ਮਿੱਠੀਆਂ ਗੋਲੀਆਂ ਦੇ ਕੇ ਕਰਦੇ ਆ ਕੰਮ ਉਹ।
ਹਾਂ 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 ਹਾਂ, ਚੱਲ ਰਾਮਿਆ, ਤੂੰ ਵੀ ਸਿੱਖ ਲਿਆ ਕੰਮ, ਦੁਕਾਨ ਵਧਾ, ਚੱਲ ਗਏ ਹੁਣ।
ਹਾਂ ਤੂੰ ਹਾਂ ਹਾਂ, ਨਹੀਂ ਮੇਰੀ ਗੱਲ ਸੁਣ, ਆ ਦੋ ਕੁ ਬੰਦੇ ਬੈਠੇ ਆ ਫਿਰ ਮੈਂ।
ਹਾਂ ਹਾਂ, ਉਹ ਕੋਈ ਗੱਲ ਨੀ, ਉਹਨਾਂ ਕਹ ਜਾ ਉਹ ਜੱਟਾਂ ਵਾਲੀ ਫੜ ਮਾਰ।
ਹਾਂ।
ਚਲੋ ਚਲੋ, ਕਰੋ ਕਰੀ ਆਪਦੇ, ਅਸੀਂ ਵੀ ਜਾਣਾ ਹੈ, ਦੁਕਾਨ ਬੰਦ ਕਰਨੀ ਹੈ, ਚਲੋ ਭੱਜੋ।